ਕੈਨੇਡਾ ਦੀ ਨਿਊ ਡੈਮੋਕ੍ਰੈਟਿਕ ਪਾਰਟੀ ਯਾਨੀ ਕਿ ਐਨ ਡੀ ਪੀ ਨੇ ਮੰਗਲਵਾਰ ਨੂੰ ਅਧਿਕਾਰਿਕ ਤੌਰ ਤੇ ਆਪਣੇ ਅਗਲੇ ਆਗੂ ਦੀ ਚੋਣ ਦੇ ਲਈ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਜੋ ਪਾਰਟੀ ਦੇ ਸਾਬਕਾ ਆਗੂ Jagmeet Singh ਦਾ ਉੱਤਰਾਧਿਕਾਰੀ ਹੋਵੇਗਾ। ਇਹ ਚੋਣ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ Winnipeg ਦੇ ਵਿੱਚ ਹੋਣ ਵਾਲੀ ਪਾਰਟੀ ਦੀ ਰਾਸ਼ਟਰੀ ਕਨਵੈਨਸ਼ਨ ਦੇ ਵਿੱਚ ਹੋਵੇਗੀ, ਜਿੱਥੇ ਪਾਰਟੀ ਮੈਂਬਰ ਰੈਕੇਡ ਬੈਲਟ ਪ੍ਰਣਾਲੀ ਦੇ ਨਾਲ ਨਵੇਂ ਆਗੂ ਦੀ ਚੋਣ ਕਰਨਗੇ। ਹੁਣ ਸਭ ਦੀਆਂ ਨਜ਼ਰਾਂ ਇਸ ਗੱਲ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ Jagmeet Singh ਦੀ ਥਾਂ ਹੁਣ ਪਾਰਟੀ ਦੇ ਵਿੱਚ ਕੌਣ ਲਵੇਗਾ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Jagmeet Singh ਜੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਐਨਡੀਪੀ ਦੇ ਆਗੂ ਸਨ ਅਤੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਪੱਚੀ ਤੱਕ ਬਰਨਬੀ ਸਾਊਥ ਤੋਂ ਸੰਸਦ ਮੈਂਬਰ ਰਹੇ, ਉਹਨਾਂ ਨੇ ਅਪ੍ਰੈਲ ਦੋ ਹਜ਼ਾਰ ਪੱਚੀ ਦੀਆਂ ਫੈਡਰਲ ਚੋਣਾਂ ਦੇ ਵਿੱਚ ਪਾਰਟੀ ਦੀ ਇਤਿਹਾਸਿਕ ਹਾਰ ਤੋਂ ਬਾਅਦ ਆਪਣੇ ਅਸਤੀਫੇ ਦਾ ਐਲਾਨ ਕੀਤਾ ਸੀ। ਇਸ ਚੋਣ ਦੇ ਵਿੱਚ ਐਨਡੀਪੀ ਦੀਆਂ ਸੀਟਾਂ ਚੌਵੀ ਤੋਂ ਘਟ ਕੇ ਸਿਰਫ ਸੱਤ ਰਹਿ ਗਈਆਂ। ਪਾਰਟੀ ਨੇ ਅਧਿਕਾਰਿਕ ਪਾਰਟੀ ਹੋਣ ਦਾ ਦਰਜਾ ਵੀ ਖੋ ਲਿਆ, ਕਿਉਂਕਿ ਇਸ ਦੇ ਲਈ ਘੱਟੋ-ਘੱਟ ਬਾਰਾਂ ਸੀਟਾਂ ਦੀ ਜ਼ਰੂਰਤ ਹੁੰਦੀ ਹੈ। Jagmeet Singh ਖੁਦ ਬਰਨਬੀ ਸੈਂਟਰਲ ਤੋਂ ਤੀਜੇ ਸਥਾਨ ਤੇ ਰਹੇ, ਜਿਸ ਦੇ ਨਾਲ ਉਹਨਾਂ ਨੇ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਐਲਾਨ ਕੀਤਾ ਕਿ ਉਹ ਅਗਲੇ ਆਗੂ ਦੀ ਨਿਯੁਕਤੀ ਤੋਂ ਬਾਅਦ ਅਸਤੀਫਾ ਦੇ ਦੇਣਗੇ। ਪੰਜ ਮਈ ਨੂੰ ਪਾਰਟੀ ਦੀ ਫੈਡਰਲ ਕੌਂਸਲ ਨੇ ਵੈਂਕੂਵਰ ਕਿੰਗਜ਼ਵੇ ਦੇ ਸੰਸਦ ਮੈਂਬਰ Don Davies ਨੂੰ ਅੰਤਰਿਮ ਨੇਤਾ ਨਿਯੁਕਤ ਕੀਤਾ। ਹਾਲਾਂਕਿ ਇਸ ਫੈਸਲੇ ਤੇ ਐਨਡੀਪੀ ਦੇ ਕੁਝ ਆਪਣੇ ਸੰਸਦ ਮੈਂਬਰਾਂ ਨੇ ਵੀ ਇਤਰਾਜ਼ ਜ਼ਾਹਿਰ ਕੀਤਾ। ਪਾਰਟੀ ਦੇ ਨਵੇਂ ਆਗੂ ਦੀ ਚੋਣ ਅਗਲੇ ਸਾਲ ਸਾਲ ਦੋ ਹਜ਼ਾਰ ਛੱਬੀ ਨੂੰ Winnipeg ਦੇ ਵਿੱਚ ਹੋਣ ਵਾਲੀ ਐਨਡੀਪੀ ਦੀ ਫੈਡਰਲ ਕਨਵੈਨਸ਼ਨ ਦੌਰਾਨ ਹੋਵੇਗੀ। ਇਸ ਚੋਣ ਦੇ ਵਿੱਚ ਰੈਕੇਟ ਬੈਲਟ ਪ੍ਰਣਾਲੀ ਵਰਤੀ ਜਾਵੇਗੀ, ਜਿਸ ਦੇ ਵਿੱਚ ਪਾਰਟੀ ਮੈਂਬਰ ਆਪਣੀ ਪਸੰਦ ਦੇ ਉਮੀਦਵਾਰ ਨੂੰ ਤਰਜੀਹੀ ਕ੍ਰਮਵਾਰ ਵੋਟ ਦੇਣਗੇ। ਜੇਕਰ ਪਹਿਲੇ ਗੇੜ ਦੇ ਵਿੱਚ ਕੋਈ ਉਮੀਦਵਾਰ ਪੰਜਾਹ ਫੀਸਦ ਤੋਂ ਜ਼ਿਆਦਾ ਵੋਟਾਂ ਨਹੀਂ ਪ੍ਰਾਪਤ ਕਰਦਾ, ਤਾਂ ਅਗਲੇ ਗੇੜ ਦੇ ਵਿੱਚ ਵੋਟਾਂ ਦੀ ਗਿਣਤੀ ਜਾਰੀ ਰਹੇਗੀ ਜਦੋਂ ਤੱਕ ਕੋਈ ਉਮੀਦਵਾਰ ਪੰਜਾਹ ਫੀਸਦ ਤੋਂ ਜ਼ਿਆਦਾ ਵੋਟਾਂ ਪ੍ਰਾਪਤ ਨਹੀਂ ਕਰ ਲੈਂਦਾ। ਹੁਣ ਤੱਕ ਕਿਸੇ ਵੀ ਉਮੀਦਵਾਰ ਨੇ ਅਧਿਕਾਰਿਕ ਤੌਰ ਤੇ ਦੌੜ ਦੇ ਵਿੱਚ ਸ਼ਾਮਿਲ ਹੋਣ ਦਾ ਐਲਾਨ ਤਾਂ ਨਹੀਂ ਕੀਤਾ, ਪਰ ਕੁਝ ਨਾਮ ਸੰਭਾਵੀ ਉਮੀਦਵਾਰਾਂ ਵਜੋਂ ਸਾਹਮਣੇ ਆਏ ਨੇ। ਇਹਨਾਂ ਵਿੱਚ ਕੁਝ ਨਾਮ ਸ਼ਾਮਿਲ ਨੇ ਜਿਵੇਂ Leah Gazan, Gord Johns, Jenny Kwan, Heather McPherson, former House Leader Ruth Ellen Brosseau, former Vancouver Mayor Kennedy Stewart ਅਤੇ ਫਿਲਮ ਮੇਕਰ Avi Lewis ਦਾ ਨਾਮ ਇਸ ਦੇ ਵਿੱਚ ਸ਼ਾਮਿਲ ਹੈ। ਪਾਰਟੀ ਦੇ ਨਵੇਂ ਆਗੂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਜਿਵੇਂ ਪਾਰਟੀ ਨੂੰ ਅਫੀਸ਼ੀਅਲ ਦਰਜਾ ਵਾਪਸ ਪ੍ਰਾਪਤ ਕਰਵਾਉਣਾ। ਐਨਡੀਪੀ ਨੂੰ ਆਪਣੀਆਂ ਅਗਲੀਆਂ ਚੋਣਾਂ ਦੇ ਵਿੱਚੋਂ ਘੱਟੋ-ਘੱਟ ਬਾਰਾਂ ਸੀਟਾਂ ਜਿੱਤਣ ਦੀ ਜ਼ਰੂਰਤ ਪਵੇਗੀ ਤਾਂ ਜੋ ਅਧਿਕਾਰਿਕ ਪਾਰਟੀ ਦਾ ਦਰਜਾ ਉਹ ਮੁੜ ਹਾਸਲ ਕਰ ਸਕੇ। ਦੂਸਰਾ, ਲਿਬਰਲ ਤੇ ਕੰਜ਼ਰਵੇਟਿਵ ਪਾਰਟੀਆਂ ਦੇ ਮੁਕਾਬਲੇ ਦੇ ਵਿੱਚ ਆਪਣੇ ਵੋਟਰਾਂ ਨੂੰ ਵਾਪਸ ਜਿੱਤਣਾ ਇੱਕ ਵੱਡੀ ਚੁਣੌਤੀ ਹੋਵੇਗੀ। ਤੀਜਾ, ਪਾਰਟੀ ਨੂੰ ਮੁੜ ਜ਼ਮੀਨੀ ਪੱਧਰ ਤੇ ਮੁੜ ਤੋਂ ਆਰਗੇਨਾਈਜ਼ਡ ਕਰਨ ਦੀ ਜ਼ਰੂਰਤ ਹੈ। Jagmeet Singh ਜੋ ਕੈਨੇਡਾ ਦੀ ਕਿਸੇ ਵੱਡੀ ਫੈਡਰਲ ਪਾਰਟੀ ਦੇ ਪਹਿਲੇ ਗੈਰ ਗੋਰੇ ਆਗੂ ਸਨ ਅਤੇ ਪੰਜਾਬੀ ਕੈਨੇਡੀਅਨ ਸਿੱਖ ਵਜੋਂ ਜਾਣੇ ਜਾਂਦੇ ਸਨ, ਉਹਨਾਂ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰ ਤਰਵੰਜਾ ਦਸ਼ਮਲਵ ਅੱਠ ਫੀਸਦ ਵੋਟਾਂ ਦੇ ਨਾਲ ਨੇਤਾ ਦੀ ਚੋਣ ਸਿੱਧੇ ਤੌਰ ਤੇ ਜਿੱਤੀ ਸੀ। ਉਹਨਾਂ ਦੀ ਅਗਵਾਈ ਦੇ ਵਿੱਚ ਐਨਡੀਪੀ ਨੇ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਵਿੱਚ ਕ੍ਰਮਵਾਰ ਚੌਵੀ ਤੇ ਪੱਚੀ ਸੀਟਾਂ ਜਿੱਤੀਆਂ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਪਾਰਟੀ ਦਾ ਸਭ ਤੋਂ ਮਾੜਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। Jagmeet Singh ਨੇ ਸਮਾਜਿਕ ਨਿਆਂ, ਅਸਮਾਨਤਾ ਘਟਾਉਣ, ਜਲਵਾਯੂ ਪਰਿਵਰਤਨ ਅਤੇ ਵਿਦੇਸ਼ੀ ਤਾਕਤਾਂ ਦੇ ਨਾਲ ਮਿਲ ਕੇ ਕੰਮ ਕਰਨ ਤੇ ਜ਼ੋਰ ਦਿੱਤਾ। ਉਹਨਾਂ ਦੀਆਂ ਪ੍ਰਮੁੱਖ ਪ੍ਰਾਪਤੀਆਂ ਵਿੱਚ ਕੈਨੇਡੀਅਨ ਡੈਂਟਲ ਕੇਅਰ ਪਲਾਨ ਅਤੇ ਫਾਰਮਾ ਕੇਅਰ ਦੀ ਸ਼ੁਰੂਆਤ ਸ਼ਾਮਿਲ ਹੈ। ਹਾਲਾਂਕਿ ਉਹਨਾਂ ਦੀ ਅਗਵਾਈ ਨੂੰ ਆਲੋਚਨਾਵਾਂ ਦਾ ਵੀ ਸਾਹਮਣਾ ਕਰਨਾ ਪਿਆ, ਖਾਸ ਤੌਰ ਤੇ ਲਿਬਰਲ ਸਰਕਾਰ ਨਾਲ ਸਮਝੌਤੇ ਅਤੇ ਪਾਰਟੀ ਦੀ ਰਣਨੀਤਿਕ ਅਸਫਲਤਾਵਾਂ ਦੇ ਕਾਰਨ। Jagmeet Singh ਦੀ ਖਾਲਿਸਤਾਨੀ ਪੱਖੀ ਸੋਚ ਵੀ ਉਹਨਾਂ ਨੂੰ ਕਈ ਆਲੋਚਕਾਂ ਦੇ ਨਿਸ਼ਾਨੇ ਤੇ ਲੈ ਕੇ ਆਈ। ਖਾਸ ਕਰਕੇ ਭਾਰਤੀ ਮੀਡੀਆ ਦੇ ਵਿੱਚ Jagmeet Singh ਨੂੰ ਇੱਕ ਖਾਲਿਸਤਾਨੀ ਸੋਚ ਦਾ ਹਿਮਾਇਤੀ ਕਹਿ ਕੇ ਪ੍ਰਚਾਰਿਆ ਜਾਂਦਾ ਰਿਹਾ ਹੈ। ਹਾਲਾਂਕਿ Jagmeet Singh ਨੇ ਆਪ ਕਦੇ ਖੁੱਲ੍ਹ ਕੇ ਵੀ ਖਾਲਿਸਤਾਨ ਏਜੰਡੇ ਦੀ ਹਮਾਇਤ ਨਹੀਂ ਕੀਤੀ। ਸਿੱਖ ਅਤੇ ਪੰਜਾਬੀ ਭਾਈਚਾਰੇ ਦੇ ਲਈ Jagmeet Singh ਦੀ ਨੇਤਾ ਦੇ ਵਜੋਂ ਮੌਜੂਦਗੀ ਬਹੁਤ ਜ਼ਰੂਰੀ ਸੀ, ਕਿਉਂਕਿ ਉਹ ਭਾਈਚਾਰੇ ਦੀ ਪ੍ਰਤੀਨਿਧਤਾ ਅਤੇ ਮਾਣ ਦਾ ਪ੍ਰਤੀਕ ਸਨ। ਹਾਲਾਂਕਿ ਕੁਝ ਆਲੋਚਕਾਂ ਨੇ ਕਿਹਾ ਕਿ ਉਹ ਪ੍ਰਗਤੀਸ਼ੀਲ ਏਜੰਡੇ ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਉਣ ਦੇ ਵਿੱਚ ਕਾਫੀ ਅਸਫਲ ਵੀ ਰਹੇ ਨੇ। ਐਨਡੀਪੀ ਦੇ ਆਗੂ ਦੀ ਚੋਣ ਪਾਰਟੀ ਲਈ ਇੱਕ ਬਹੁਤ ਜ਼ਰੂਰੀ ਮੌਕਾ ਹੈ, ਕਿਉਂਕਿ ਉਹ ਆਪਣੀ ਸਥਿਤੀ ਨੂੰ ਮੁੜ ਤੋਂ ਪਰਿਭਾਸ਼ਿਤ ਕਰ ਸਕਦੇ ਨੇ ਅਤੇ ਪ੍ਰਗਤੀਸ਼ੀਲ ਵੋਟਰਾਂ ਨੂੰ ਵਾਪਸ ਜਿੱਤ ਸਕਦੇ ਨੇ। ਨਵੇਂ ਆਗੂ ਨੂੰ ਨਾ ਸਿਰਫ ਪਾਰਟੀ ਦੀਆਂ ਅੰਦਰੂਨੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਸਗੋਂ ਇੱਕ ਬਦਲਦੇ ਸਿਆਸੀ ਮਾਹੌਲ ਦੇ ਵਿੱਚ ਐਨਡੀਪੀ ਨੂੰ ਮੁੜ ਸਥਾਪਿਤ ਕਰਨ ਦੀ ਜ਼ਿੰਮੇਵਾਰੀ ਵੀ ਇਸ ਨਵੇਂ ਆਗੂ ਤੇ ਹੋਵੇਗੀ। ਇਹ ਦੌੜ ਪਾਰਟੀ ਦੀ ਭਵਿੱਖ ਅਤੇ ਕੈਨੇਡਾ ਦੀ ਸਿਆਸਤ ਦੇ ਵਿੱਚ ਇਸ ਦੀ ਭੂਮਿਕਾ ਨੂੰ ਜ਼ਰੂਰ ਪ੍ਰਭਾਵ ਪਰਿਭਾਸ਼ਿਤ ਕਰੇਗੀ।